ਸੰਦੀਪ ਸਿੰਘ ਸੰਨੀ, ਜਿਹੜਾ ਇਹ ਮੈਂ ਇਹਨੂੰ ਗੁੰਡਾ ਕਹੂੰਗਾ। ਦੇਖੋ ਜੀ, ਇਹ ਅੱਤਵਾਦੀ ਹੈ, ਜਿਹਨੇ ਦੇਖੋ ਪੰਜਾਬ ਦੇ ਪਹਿਲਾਂ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਸਾਡਾ ਬੱਬਰ ਸ਼ੇਰ ਭਰਾ ਸੁਰਜੀਤ ਕੁਮਾਰ ਸੂਰੀ ਮਾਰਿਆ। ਇਹੋ ਜਿਹੇ ਅੱਤਵਾਦੀਆਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਵੇ, ਕਿਉਂਕਿ ਇਹ ਉਹ ਲੋਕ ਨੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ, ਸੰਦੀਪ ਸਿੰਘ ਸੰਨੀ ਵਰਗੇ।
ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਕੋਈ ਇੱਕ ਡਾਨ ਸ਼ਹਿਜ਼ਾਦ ਭੱਟੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਧਮਕੀਆਂ ਦਿੰਦਾ?
ਨਾ 3 ਚੋਂ ਨਾ 13 ਚੋਂ, ਐਵੇਂ ਲੱਗੇ ਨੇ ਆਪਣੀ ਚੌਧਰ ਮਾਰਨ। ਅਸੀਂ ਇਹਨਾਂ ਨੂੰ ਕੁਝ ਨਹੀਂ ਸਮਝਦੇ। ਮੈਂ ਕਹਿੰਦਾ ਰਾਜੋਆਣਾ ਨੂੰ ਵੀ ਜਲਦ ਤੋਂ ਜਲਦ ਫਾਂਸੀ ਹੋਣੀ ਚਾਹੀਦੀ ਹੈ। ਇਹ ਜਿਹੜੇ ਟੈਰਰਿਸਟ ਨੇ, ਅੱਤਵਾਦੀ ਨੇ, ਹਵਾਰੇ ਵਰਗੇ, ਰਾਜੋਆਣਾ ਵਰਗੇ, ਸੰਦੀਪ ਸਿੰਘ ਸੰਨੀ ਵਰਗੇ, ਇਹਨਾਂ ਨੂੰ ਜਲਦ ਤੋਂ ਜਲਦ ਫਾਂਸੀ ਹੋਣੀ ਚਾਹੀਦੀ ਹੈ।
ਸਾਨੂੰ ਲਗਾਤਾਰ ਦੇਖਿਆ ਯਾਰ, ਫਿਰੌਤੀਆਂ ਦੀਆਂ ਜਿਹੜੀਆਂ ਕਾਲਾਂ ਆ ਰਹੀਆਂ ਹੈਗੀਆਂ।
ਦੇਖੋ, ਅੱਜ ਮਾਨਯੋਗ ਸਾਡੇ ਡੀਜੀਪੀ ਸਾਹਿਬ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਉਹਨਾਂ ਨੇ ਕੱਲ੍ਹ ਟੋਲ ਫ੍ਰੀ ਇੱਕ ਨੰਬਰ ਵੀ ਜਾਰੀ ਕੀਤਾ ਹੈ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਤੁਹਾਨੂੰ ਕੋਈ ਧਮਕੀ ਦਿੰਦਾ ਹੈ, ਤੁਹਾਡੇ ਤੋਂ ਕੋਈ ਫਿਰੌਤੀ ਮੰਗਦਾ ਹੈ, ਤੁਸੀਂ ਇਸ ਟੋਲ ਫ੍ਰੀ ਨੰਬਰ ਤੇ ਕਾਲ ਕਰੋ, ਤੁਹਾਡੀ ਸੁਣਵਾਈ ਹੋਏਗੀ।
Star News Punjabi ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਗੁਰਪਤਵੰਤ ਸਿੰਘ ਪੰਨੂ ਦੀ, ਜਿਹੜਾ ਕਿ ਹਰ ਵੇਲੇ ਪੰਜਾਬ ਨੂੰ ਧਮਕੀਆਂ ਦਿੰਦਾ ਆ ਰਿਹਾ ਪਿਛਲੇ ਕਾਫੀ ਸਮੇਂ ਤੋਂ। ਗੱਲਬਾਤ ਕਰਨ ਵਾਸਤੇ ਸਾਡੇ ਨਾਲ ਸ਼ਿਵ ਸੈਨਾ ਲਾਇਨ ਦੇ ਰਾਸ਼ਟਰੀ ਪ੍ਰਧਾਨ Amit Arora ਜੀ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਆ। ਅਰੋੜਾ ਜੀ, ਕੀ ਕਹਿਣਾ ਚਾਹੁੰਦੇ ਹੋ ਪੰਨੂ ਦੇ ਘਟਨਾ ਬਾਰੇ?
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे ਜੀ। ਪਹਿਲੀ ਗੱਲ ਹੈ ਕਿ ਪੰਨੂ ਦੀ ਗਿੱਦੜ ਧਮਕੀਆਂ ਤੋਂ ਅਸੀਂ ਡਰਨ ਵਾਲੇ ਹੈ ਨਹੀਂ, ਠੀਕ ਹੈ ਜੀ। ਜਿਹੜੇ ਗਿੱਦੜ ਧਮਕੀਆਂ ਦਿੰਦੇ ਆ ਨਾ ਸ਼ੇਰਾਂ ਨੂੰ, ਸ਼ੇਰ ਕਦੀ ਵੀ ਕਿਸੇ ਗਿੱਦੜ ਧਮਕੀਆਂ ਤੋਂ ਨਹੀਂ ਡਰਦੇ। ਸਾਡਾ ਹਿੰਦੁਸਤਾਨ, ਸਾਡਾ ਭਾਰਤ ਜਿੰਦਾਬਾਦ ਹੈ ਔਰ ਜਿੰਦਾਬਾਦ ਰਹੂਗਾ। ਔਰ ਸਾਡੀ ਜਿਹੜੀ ਏਕਤਾ ਹੈਗੀ ਹੈ ਭਾਈਚਾਰੇ ਦੀ, ਔਰ ਸਾਡੀ ਏਕਤਾ ਬਿਲਕੁਲ, ਮੈਂ ਕਹਿੰਦਾ ਅਸੀਂ ਇੱਕ ਹਾਂ ਔਰ ਇੱਕ ਹੀ ਰਵਾਂਗੇ, ਕਿਉਂਕਿ ਸਾਡੀ ਤਾਕਤ ਹਮੇਸ਼ਾ, ਅਸੀਂ ਆਪਣੀ ਤਾਕਤ ਦਿਖਾਈ ਹੈ ਹਮੇਸ਼ਾ ਹਿੰਦੁਸਤਾਨ ਨੇ, ਭਾਰਤ ਨੇ, ਔਰ ਸਾਡੀ ਤਾਕਤ ਬਹੁਤ ਵੱਡੀ ਹੈ ਔਰ ਅਸੀਂ ਇੱਕ ਹੀ ਰਹਿਣਾ ਹੈ।
ਕਾਫੀ ਵਾਰ ਦੇਖਣ ਨੂੰ ਮਿਲਿਆ ਜਿੱਦਾਂ ਲਗਾਤਾਰ ਧਮਕੀਆਂ ਦਿੰਦਾ ਆ ਰਿਹਾ ਪੰਨੂ ਕਿ ਆਪਣਾ ਪੰਜਾਬ ਦੇ ਵਿੱਚ ਆਹ ਕਰ ਦਾਂਗੇ, ਦੀਵਾਲੀ ਤੇ ਹਮਲਾ ਕਰ ਦਾਂਗੇ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਦਾਂ ਹੀ ਜਿਹੜੀ ਸਾਡੀ ਜਨਤਾ ਨੂੰ ਜਿਹੜਾ ਜਾਣ ਕੇ ਉਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ਾਂ ਕਰ ਰਿਹਾ। ਦੇਖੋ, ਸਾਡੇ ਪੰਜਾਬ ਪੁਲਿਸ ਇੰਟੈਲੀਜੈਂਸ, ਮੈਂ ਕਹਿੰਦਾ ਸਲੂਟ ਹੈ ਪੰਜਾਬ ਪੁਲਿਸ ਇੰਟੈਲੀਜੈਂਸ ਨੂੰ, ਸਲੂਟ ਹੈ ਸਾਡੇ ਅਫਸਰਾਂ ਨੂੰ। ਦੇਖੋ ਕਿ ਹਰ ਟਾਈਮ ਕੋਈ ਨਾ ਕੋਈ ਇਹੋ ਜਿਹੇ ਮੋਡਿਊਲ ਦਾ ਪਰਦਾਫਾਸ਼ ਹੁੰਦਾ ਰਹਿੰਦਾ ਹੈ। ਤੁਸੀਂ ਦੇਖਿਆ ਕਿ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਜਿਨ੍ਹਾਂ ਨੇ ਦੀਵਾਰ ਦੇ ਉੱਪਰ ਖਾਲਿਸਤਾਨੀ ਨਾਅਰੇ ਲਿਖੇ ਸੀਗੇ, ਉਹ ਵੀ ਦੇਖੋ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੇ ਮੋਡਿਊਲ ਫੜਿਆ। ਪਿੱਛੇ ਦੇਖੋ ਜਲੰਧਰ ਦੇ ਵਿੱਚ ਦੇਖੋ ਕਿੰਨਾ ਵਧੀਆ ਕਾਰਜ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੇ ਕਿੰਨਾ ਵਧੀਆ ਕੰਮ ਕੀਤਾ ਇੰਟੈਲੀਜੈਂਸ ਨੇ। ਮਤਲਬ ਸਾਡੀ ਪੰਜਾਬ ਪੁਲਿਸ ਗ੍ਰੇਟ ਹੈ। ਮੈਂ ਕਹਿੰਦਾ ਸਲੂਟ ਹੈ ਇਹੋ ਜਿਹੀ ਪੰਜਾਬ ਪੁਲਿਸ ਨੂੰ, ਜਿਹਨੇ ਦੇਖੋ ਪੂਰਾ ਗੈਂਗਸਟਰਵਾਦ, ਪੂਰਾ ਦੇਖੋ ਹਰ ਚੀਜ਼ ਨੂੰ ਮਤਲਬ ਨੱਥ ਪਾਈ ਹੋਈ ਹੈ। ਇਹ ਸਰਕਾਰ ਵੀ ਬਿਲਕੁਲ ਬਹੁਤ ਵਧੀਆ ਕੰਮ ਕਰ ਰਹੀ ਹੈ, ਕਿਉਂਕਿ ਸਰਕਾਰ ਦਾ ਸਾਥ ਦੇਣਾ, ਮਾਨ ਸਾਹਿਬ ਦੀ ਸਰਕਾਰ ਹੈ, ਸਾਡਾ ਫਰਜ਼ ਹੈ ਹਰ ਨਾਗਰਿਕ ਦਾ, ਸਾਡਾ ਫਰਜ਼ ਹੈ ਪੰਜਾਬੀਆਂ ਦਾ, ਸਾਡਾ ਫਰਜ਼ ਹੈ ਹਿੰਦੁਸਤਾਨੀਆਂ ਦਾ ਕਿ ਅਸੀਂ ਪੰਜਾਬ 'ਚ ਰਹਿੰਦੇ ਹਾਂ, ਅਸੀਂ ਮਾਨ ਸਾਹਿਬ ਦੀ ਸਰਕਾਰ ਦਾ ਸਾਥ ਦਈਏ। ਅਸੀਂ ਇਹ ਇੱਕ ਹਾਂ ਤੇ ਇੱਕ ਹੋ ਕੇ ਦਿਖਾਈਏ। ਅਸੀਂ ਕਿਸੇ ਨੂੰ ਵੀ ਬਿਲਕੁਲ ਕਿਸੇ ਨੂੰ ਗਲਤ ਨਹੀਂ ਬੋਲਦੇ। ਸਾਡੀ ਜਿਹੜੀ ਗੱਲ ਹੈਗੀ ਹੈ, ਸਾਡੀ ਇਕਜੁੱਟਤਾ ਦੀ ਗੱਲ ਹੈ ਔਰ ਅਸੀਂ ਇਕਜੁੱਟ ਹਾਂ।
ਗੱਲ ਕਰੀਏ ਆਪਾਂ ਨਾਭਾ ਜੇਲ੍ਹ, ਜਿਹੜੀ ਬੜੀ ਸੁਰੱਖਿਅਤ ਜੇਲ੍ਹ ਮੰਨੀ ਜਾਂਦੀ ਹੈ, ਪਿਛਲੀ ਦਿਨੀਂ ਜਿਹੜਾ ਸੂਰੀ ਨੂੰ ਜਿਸ ਬੰਦੇ ਨੇ ਗੋਲੀ ਮਾਰ ਕੇ ਮਾਰਿਆ ਸੀ ਅੰਮ੍ਰਿਤਸਰ ਦੇ ਵਿੱਚ, ਉਹਨੇ ਇੱਕ ਪੁਲਿਸ ਕਰਮਚਾਰੀ ਨੂੰ, ਪੁਲਿਸ ਅਧਿਕਾਰੀ ਨੂੰ ਵੀ ਗੋਲੀ ਮਾਰਤੀ ਉੱਥੇ।
ਮੈਂ ਇਹ ਕਹਿਣਾ ਜੀ, ਉਹ ਜਾਂਬਾਜ਼ ਪੁਲਿਸ ਅਫਸਰ ਜਿਹੜਾ ਜੇਲ੍ਹ ਕੱਟ ਰਿਹਾ ਸੀਗਾ, ਦੇਖੋ, ਜਿੰਨੇ ਪਿੱਛੇ ਦੇਖੋ ਸਾਡੇ ਬੱਬਰ ਸ਼ੇਰ ਸੁਧੀਰ ਕੁਮਾਰ ਸੂਰੀ ਦਾ ਕਤਲ ਕੀਤਾ, ਅੱਜ ਦੇਖੋ ਕਿ ਉਹਨੇ ਸ਼ਰੇਆਮ, ਮਤਲਬ ਇਹ ਗੁੰਡੇ ਨੇ ਜਿਹੜੇ ਜੇਲ੍ਹ ਜਿਹੜਾ ਸੀਗਾ, ਕੀ ਨਾਂ ਸੀ, ਸੰਦੀਪ ਸਿੰਘ ਸੰਨੀ, ਜਿਹੜਾ ਇਹ ਮੈਂ ਇਹਨੂੰ ਗੁੰਡਾ ਕਹੂੰਗਾ। ਦੇਖੋ ਜੀ, ਇਹ ਅੱਤਵਾਦੀ ਹੈ, ਇਹ ਅੱਤਵਾਦੀ ਹੈ ਜਿਹਨੇ ਦੇਖੋ ਪੰਜਾਬ ਦੇ ਪਹਿਲਾਂ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਸਾਡਾ ਬੱਬਰ ਸ਼ੇਰ ਭਰਾ ਸੁਧੀਰ ਕੁਮਾਰ ਸੂਰੀ ਮਾਰਿਆ। ਹੁਣ ਦੇਖੋ ਸ਼ਰੇਆਮ ਜੇਲ੍ਹ ਦੇ ਵਿੱਚ। ਮੈਂ ਸਰਕਾਰ ਦੇ ਅੱਗੇ ਬੇਨਤੀ ਕਰਦਾ, ਅਸੀਂ ਬਿਲਕੁਲ ਇਸ ਕੇਸ ਦੇ ਉੱਪਰ ਬਿਲਕੁਲ ਅਸੀਂ ਅੰਦੋਲਨ ਵੀ ਕਰਾਂਗੇ ਔਰ ਸੰਦੀਪ ਸਿੰਘ ਸੰਨੀ ਦੀ ਫਾਂਸੀ ਦੀ ਮੰਗ ਵੀ ਕਰਾਂਗੇ। ਅਸੀਂ ਚੁੱਪ ਨਹੀਂ ਰਵਾਂਗੇ। ਅਸੀਂ ਮਾਨਯੋਗ ਸਰਕਾਰ ਨੂੰ ਵੀ, ਮਾਨਯੋਗ ਡੀਜੀ ਸਾਹਿਬ ਨੂੰ, ਮਾਨਯੋਗ ਉੱਪਰ ਆਪਣਾ ਕੀ ਕਹਿੰਦੇ ਪੀਐਮ ਸਾਹਿਬ ਨੂੰ, ਰਾਸ਼ਟਰਪਤੀ ਨੂੰ ਵੀ ਐਪਲੀਕੇਸ਼ਨ ਭੇਜਾਂਗੇ ਕਿ ਇਹੋ ਜਿਹੇ ਅੱਤਵਾਦੀਆਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਵੇ, ਕਿਉਂਕਿ ਇਹ ਉਹ ਲੋਕ ਨੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ, ਸੰਦੀਪ ਸਿੰਘ ਸੰਨੀ ਵਰਗੇ, ਇਹਨਾਂ ਨੂੰ ਜਲਦ ਤੋਂ ਜਲਦ ਫਾਂਸੀ ਦਿੱਤੀ ਜਾਵੇ।
ਆਪਾਂ ਨਹੀਂ ਮੰਨਦੇ ਕਿ ਸਰਕਾਰ ਦਾ ਜਾਂ ਜੇਲ੍ਹ ਪ੍ਰਸ਼ਾਸਨ ਦਾ ਫੇਲੀਅਰ ਹੈ ਇਹ?
ਮੈਂ ਕੀ ਕਹਿ ਰਿਹਾ ਜੀ, ਸਰਕਾਰ ਪ੍ਰਸ਼ਾਸਨ ਆਪਣਾ ਕੰਮ ਦੇਖ ਰੇਖ ਚ ਆਪਣਾ ਵਧੀਆ ਕਰ ਰਿਹਾ ਵੈ। ਫੇਲੀਅਰ ਮੈਂ ਤਾਂ ਕਹੂੰਗਾ ਜੇ ਉਸ ਬੰਦੇ ਨੇ ਤਾੜ ਹੀ ਕੀਤੀ ਹੋਵੇ। ਹੁਣ ਸੂਰੀ ਸਾਹਿਬ ਬੈਠੇ ਬੈਠੇ ਸੀ ਧਰਨੇ ਤੇ, ਹੁਣ ਕਿੰਨੇ ਮੁਲਾਜ਼ਮ ਸੀਗੇ। ਹੁਣ ਜਿਹੜਾ ਬੰਦਾ ਸੋਚ ਕੇ ਹੀ ਆਇਆ ਹੋਵੇ ਮੈਂ ਮਾਰਨਾ ਹੈ, ਜਿਹੜਾ ਬੰਦਾ ਸੋਚ ਕੇ ਹੀ, ਇਹ ਬੰਦੇ ਨੇ ਪਹਿਲਾਂ ਹੀ ਮਿੱਥੇ, ਕਿਉਂਕਿ ਇਹਨਾਂ ਨੇ ਪੰਜਾਬ ਦਾ ਸੰਦੀਪ ਸਿੰਘ ਸੰਨੀ ਦੇ ਵਰਗੇ ਜਿਹੜੇ ਵੀ ਹੈਗੇ ਨੇ, ਚਾਹੇ ਉਹ ਤੁਸੀਂ ਰਾਜੋਆਣਾ ਲਗਾ ਲਓ, ਹੁਣ ਮੁੱਦਾ ਚੱਲਿਆ ਸੀ ਪਿੱਛੇ, ਮੈਂ ਕਹਿੰਦਾ ਰਾਜੋਆਣਾ ਨੂੰ ਵੀ ਜਲਦ ਤੋਂ ਜਲਦ ਫਾਂਸੀ ਹੋਣੀ ਚਾਹੀਦੀ ਹੈ। ਇਹ ਜਿਹੜੇ ਟੈਰਰਿਸਟ ਨੇ, ਅੱਤਵਾਦੀ ਨੇ, ਹਵਾਰੇ ਵਰਗੇ, ਰਾਜੋਆਣਾ ਵਰਗੇ, ਸੰਦੀਪ ਸਿੰਘ ਸੰਨੀ ਵਰਗੇ, ਇਹਨਾਂ ਨੂੰ ਜਲਦ ਤੋਂ ਜਲਦ ਫਾਂਸੀ ਹੋਣੀ ਚਾਹੀਦੀ ਹੈ। ਸਰਕਾਰ ਆਪਣਾ ਪੈਸਾ ਜਾਂ ਜਨਤਾ ਦਾ ਪੈਸਾ ਵੇਸਟ ਨਾ ਕਰੇ ਇਹ 'ਚ, ਕਿਉਂਕਿ ਇਹਨਾਂ ਤੇ ਇੰਨਾ ਰੁਪਈਆ ਖਰਚਿਆ ਜਾ ਰਿਹਾ ਹੈ। ਸਰਕਾਰਾਂ ਨੂੰ ਚਾਹੀਦਾ ਜਲਦ ਤੋਂ ਜਲਦ ਇਹਨਾਂ ਦੀ ਫਾਂਸੀ ਹੋਵੇ ਔਰ ਅਸੀਂ ਪੂਰੇ ਪੰਜਾਬ 'ਚ ਹੁਣ ਅੰਦੋਲਨ ਕਰਾਂਗੇ, ਇਹਨਾਂ ਦੀ ਫਾਂਸੀ ਦੀ ਮੰਗ ਕਰਾਂਗੇ।
ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਲਗਾਤਾਰ ਦੇਖਿਆ ਜਾ ਰਿਹਾ ਫਿਰੌਤੀਆਂ ਦੀਆਂ ਜਿਹੜੀਆਂ ਕਾਲਾਂ ਆ ਰਹੀਆਂ ਹੈਗੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਮਾਨਯੋਗ ਸਾਡੇ ਡੀਜੀਪੀ ਸਾਹਿਬ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਉਹਨਾਂ ਨੇ ਕੱਲ ਟੋਲ ਫ੍ਰੀ ਇੱਕ ਨੰਬਰ ਵੀ ਜਾਰੀ ਕੀਤਾ ਵੈ। ਸਲੂਟ ਹੈ ਪੰਜਾਬ ਪੁਲਿਸ ਨੂੰ, ਸਲੂਟ ਹੈ ਇਹੋ ਜਿਹੇ ਅਫਸਰਾਂ ਨੂੰ, ਕਿਉਂਕਿ ਦੇਖੋ ਬੜੀ ਵਧੀਆ ਲੋਬੀ ਹੈ ਜਿਹੜੀ ਕੰਮ ਕਰ ਰਹੀ ਹੈ ਸਰਕਾਰ ਦੇ ਅੰਡਰ ਆਈਪੀਐਸ ਦੀ। ਸਾਡੇ ਮਾਨਯੋਗ ਗੌਰਵ ਯਾਦਵ ਡੀਜੀਪੀ ਸਾਹਿਬ, ਸਾਡੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਲਗਾ ਲਓ, ਜਲੰਧਰ ਦੇ ਲਗਾ ਲਓ ਜਾਂ ਕੋਈ ਵੀ ਐਸਐਸਪੀ ਸਾਹਿਬ ਲਗਾ ਲਓ, ਮਤਲਬ ਗੈਂਗਸਟਰਵਾਦ ਖਤਮ ਹੋਇਆ, ਗੁੰਡਾਗਰਦੀ ਪੰਜਾਬ 'ਚ ਖਤਮ ਹੋਈ ਹੈ। ਕਿਹਦੀ ਬਦੌਲਤ? ਮਾਨ ਸਾਹਿਬ ਦੀ ਬਦੌਲਤ, ਮਾਨ ਸਰਕਾਰ ਦੀ ਬਦੌਲਤ। ਔਰ ਇਹੋ ਜਿਹੀ ਸਰਕਾਰਾਂ ਅਸੀਂ ਪੰਜਾਬ 'ਚ ਦੁਬਾਰਾ ਵੀ ਚਾਹੁੰਦੇ ਹਾਂ, ਕਿਉਂਕਿ ਇਹਨਾਂ ਨੇ ਗੈਂਗਸਟਰ ਗੁੰਡਾਵਾਦ, ਗੁੰਡਾਗਰਦੀ ਖਤਮ ਕੀਤੀ ਹੈ। ਔਰ ਇਹੋ ਜਿਹੇ ਮੈਂ ਕਹਿੰਦਾ ਪੁਲਿਸ ਕਰਮੀਆਂ ਦਾ ਸਾਨੂੰ ਸਾਥ ਦੇਣਾ ਚਾਹੀਦਾ ਹੈ। ਦੇਖੋ, ਅੱਜ ਮਾਨਯੋਗ ਡੀਜੀ ਸਾਹਿਬ ਨੇ ਪ੍ਰੈਸ ਕੀਤੀ ਹੈ, ਉਹਨਾਂ ਨੇ ਸਾਫ਼ ਕਿਹਾ ਹੈ ਕਿ ਤੁਹਾਨੂੰ ਕੋਈ ਧਮਕੀ ਦਿੰਦਾ ਹੈ, ਤੁਹਾਡੇ ਤੋਂ ਕੋਈ ਫਿਰੌਤੀ ਮੰਗਦਾ ਹੈ, ਤੁਸੀਂ ਇਸ ਟੋਲ ਫ੍ਰੀ ਨੰਬਰ ਤੇ ਕਾਲ ਕਰੋ, ਤੁਹਾਡੀ ਸੁਣਵਾਈ ਹੋਏਗੀ। ਔਰ ਮੈਂ ਦਿਲੋਂ ਸਲੂਟ ਕਰਦਾ ਪੰਜਾਬ ਪੁਲਿਸ ਨੂੰ, ਕਿਉਂਕਿ ਇਹਨਾਂ ਨੇ ਹਮੇਸ਼ਾ ਸਾਡੀ ਸੁਰੱਖਿਆ ਕੀਤੀ ਹੈ ਔਰ ਸਾਨੂੰ ਮਾਣ ਵੀ ਹੈ ਕਿ ਸਾਡੇ ਬਹੁਤ ਹੀ ਵਧੀਆ ਕਾਬਲ ਅਫਸਰ ਲੱਗੇ ਪੰਜਾਬ 'ਚ।
ਗੱਲ ਕਰਦੇ ਆ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਕੋਈ ਇੱਕ ਡਾਨ ਭੱਟੀ, ਸ਼ਹਿਜ਼ਾਦ ਭੱਟੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਧਮਕੀਆਂ ਦਿੰਦਾ, ਕਹਿੰਦਾ ਕੋਈ ਵੀ ਗੁੰਡਾਗਰਦੀ ਹੁੰਦੀ ਆ, ਉਹ ਚ ਕਹਿੰਦਾ ਮੈਂ ਕਰਵਾਇਆ ਜੀ।
ਮੇਰੀ ਗੱਲ ਸੁਣੋ ਜੀ। ਮੈਂ ਸਮਝੋ ਕਿ ਮੈਂ ਇਹੋ ਜਿਹੇ ਸ਼ਹਿਜ਼ਾਦ ਭੱਟੀ ਨੂੰ ਕੁਝ ਨਹੀਂ ਸਮਝਦਾ, ਨਾ 3 ਚੋਂ ਨਾ 13 ਚੋਂ, ਐਵੇਂ ਲੱਗੇ ਨੇ ਆਪਣੀ ਚੌਧਰ ਮਾਰਨ। ਅਸੀਂ ਇਹਨਾਂ ਨੂੰ ਕੁਝ ਨਹੀਂ ਸਮਝਦੇ, ਜਾਣ ਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ਾਂ ਰਚ ਰਹੇ ਆ, ਠੀਕ ਹੈ।
ਮੈਂ ਨਹੀਂ ਜਾਣਦਾ ਕੌਣ ਆ ਭੱਟੀ, ਸ਼ਹਿਜ਼ਾਦ ਭੱਟੀ। ਐਵੇਂ ਜਾਣ ਕੇ ਤੁਸੀਂ ਵੀ ਹਾਈਲਾਈਟ ਨਾ ਕਰਿਆ ਕਰੋ ਇਹ ਚੀਜ਼ ਨੂੰ, ਇਹ ਚੀਜ਼ਾਂ ਨੂੰ ਇੱਥੇ ਖਤਮ ਕਰ ਦਿਆ ਕਰੋ, ਕਿਉਂਕਿ ਸਾਡਾ ਹੱਸਦਾ ਵਸਦਾ ਰੰਗਲਾ ਪੰਜਾਬ ਹੈ ਔਰ ਸਾਡੇ ਭਾਈਚਾਰਾ ਇੱਕ ਹੈ, ਅਸੀਂ ਇੱਕ ਰਵਾਂਗੇ ਔਰ ਅਸੀਂ ਵੀ ਇਹਨਾਂ ਦੀ ਜਿਹੜੀ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ ਹੈਗੇ।
ਗੱਲ ਕਰਦੇ ਹਾਂ ਪਿੱਛੇ ਪ੍ਰਵਾਸੀਆਂ ਦੇ ਮੁੱਦੇ ਨੂੰ ਲੈ ਕੇ ਕਾਫੀ ਜਿਹੜਾ ਪੰਜਾਬ ਦਾ ਮਾਹੌਲ ਗਰਮਾਇਆ, ਕਾਫੀ ਪ੍ਰਵਾਸੀ ਜਿਹੜੇ ਦੇਖਣ ਨੂੰ ਮਿਲਿਆ ਕਿ ਵਾਪਸ ਵੀ ਗਏ, ਚਲੋ ਵਾਪਸ ਵੀ ਆਏ ਹੈਗੇ ਆ, ਉਹਦਾ ਬਾਰੇ ਕੀ ਕਹਿਣਾ ਚਾਹੁੰਦੇ ਹੋ?
प्रवासी ना कहा करो, क्योंकि हम एक देश के वासी हैं, हिंदुस्तान के वासी हैं, हम एक हैं, हम जिंदगी में इनको प्रवासी नहीं कह सकते। ਅਸੀਂ ਕਿਹੜਾ ਬਾਹਰ ਰਹਿੰਦੇ ਆ? ਸਾਡੇ ਹਿੰਦੁਸਤਾਨ 'ਚ ਰਹਿੰਦੇ ਆ, ਸਾਡਾ ਪੰਜਾਬ ਹੈ, ਹੱਸਦਾ ਵਸਦਾ ਪੰਜਾਬ ਹੈ, ਅਸੀਂ ਇੱਕ ਹਾਂ ਔਰ ਇੱਕ ਹੀ ਰਵਾਂਗੇ। ਇਹ ਜਿਹੜੀ ਬਾਹਰੋਂ ਵਿਦੇਸ਼ੀ ਤਾਕਤਾਂ ਜਿਹੜੀ ਸਾਡੇ ਭਾਈਚਾਰੇ ਤੋੜਨ ਦੀ ਕੋਸ਼ਿਸ਼ ਕਰ ਰਹੀਆਂ, ਸਰਕਾਰ ਉਹਨਾਂ ਨੱਥ ਪਾ ਰਹੀ ਹੈ। ਔਰ ਮੈਂ ਕਹਿੰਦਾ ਕਿ ਪੰਜਾਬ ਦਾ ਦਰਵਾਜ਼ਾ ਪ੍ਰਵਾਸੀਆਂ ਲਈ ਹਮੇਸ਼ਾ ਖੁੱਲ੍ਹਿਆ ਹੋਇਆ, ਕਿਉਂਕਿ ਅਸੀਂ ਇੱਕ ਹਾਂ, ਇੱਕ ਹੀ ਰਵਾਂਗੇ, ਅਸੀਂ ਇੱਕ ਹੀ ਰਹਿਣਾ ਵਾ।
ਬਹੁਤ ਬਹੁਤ ਸ਼ੁਕਰੀਆ ਜੀ।
ਜੈ।
Star News Punjabi ਤੇ ਤੁਸੀਂ ਗੱਲਬਾਤ ਕੀਤੀ ਆਪਾਂ ਪ੍ਰਧਾਨ ਜੀ ਨਾਲ, ਆਪਣੇ ਜਿਹੜੇ ਵਿਚਾਰ ਸਾਂਝੇ ਕੀਤੇ। ਨਵੀਂ ਅਪਡੇਟ ਦੇ ਨਾਲ ਦੁਬਾਰਾ ਫਿਰ ਤੁਹਾਡੇ ਨਾਲ ਜੁੜਾਂਗੇ। ਦੇਖਦੇ ਰਹੋ Star News Punjabi.